ਮਹਾਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਨੂੰ ਲੈ ਕੇ Ludhiana ਦੇ ਪ੍ਰਾਚੀਨ ਸ਼ਿਵ ਮੰਦਿਰ ਗਊਸ਼ਾਲਾ ਸ਼ਮਸ਼ਾਨ ਘਾਟ ਗਊਸ਼ਾਲਾ ਰੋਡ ਵਿਖੇ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਮਹਾਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਸਮੁੱਚੀ ਟੀਮ ਤੇ ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਰਧਾ ਭਾਵਨਾ ਨਾਲ ਇਸ ਨੂੰ ਮਨਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਉਹਨਾਂ ਦੀ ਸੰਸਥਾ ਉਪਰਾਲਾ ਕਰ ਰਹੀ ਹੈ ਤੇ ਸ਼ਿਵ ਵਿਵਾਹ ਦਾ ਪਹਿਲਾ ਕਾਰਡ ਅਸੀਂ ਸ਼ਿਵ ਪਰਿਵਾਰ ਨੂੰ ਦਿੱਤਾ ਹੈ। ਅਸੀਂ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾਏ ਰੱਖਣ।
ਹਰ ਹਰ ਮਹਾਦੇਵ, ਜੈ ਸ਼ੰਕਰ ਜੀ। ਮੈਂ ਤੁਹਾਡਾ ਸ- ਭਰਾ ਮਨੂ ਚਾਵਲਾ, ਸ਼ਿਵ ਅ, ਸ਼ਿਵਜੀ ਦਾ ਨੰਦੀ, ਸ਼ਿਵਨੰਦੀ। ਇਹ ਮੀਟਿੰਗ ਹੈਗੀ ਹੈ ਪ੍ਰਾਚੀਨ ਗਮ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਵਿੱਚ। ਅੱਜ ਪਹਿਲੀ ਮੀਟਿੰਗ ਹੈਗੀ ਹੈ ਤੇ ਅੱਜ ਭੋਲੇ ਸ਼ੰਕਰ ਨੂੰ ਤੇ ਆਪਣਾ ਪਹਿਲਾ ਨਿਮੰਤਰਣ ਦੇਣ ਆਏ ਹੈ ਤੇ ਸਾਰੀ ਟੀਮ ਪਹੁੰਚੀ ਹੈਗੀ ਹੈ।
ਤੇ ਕ- ਕਦੋਂ ਇਹ ਪ੍ਰੋਗਰਾਮ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਪ੍ਰੋਗਰਾਮ ਹੈਗਾ ਜੀ ਆਪਣਾ ਛੱਬੀ ਛੱਬੀ ਫਰਵਰੀ ਦਾ ਤੇ ਪੰਦਰਵਾਂ ਪ੍ਰੋਗਰਾਮ ਹੈਗਾ। ਬੜੇ ਅ, ਸ਼ਿਵਰਾਤ ਮਹਾ ਸ਼ਿਵਰਾਤਰੀ ਦੇ ਸ਼ੁਭ ਕਹਿੰਦੇ ਸ਼ੁਭ ਅਵਸਰ ਤੇ।
ਤੇ ਕਿਸ ਤਰ੍ਹਾਂ ਦੀ ਸਰ ਤਿਆਰੀਆਂ ਹੁਣ ਤੁਹਾਡੇ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਤਿਆਰੀਆਂ ਹਰ ਸਾਲ ਭੋਲੇ ਸ਼ੰਕਰ ਆਪਣੇ ਆਪ ਤਿਆਰੀ ਕਰਾਉਂਦੇ ਹੈ ਤੇ ਇਸ ਵਾਰੀ ਵੀ ਭੋਲੇਨਾਥ ਆਪ ਹੀ ਕਰਾ ਰਹੇ ਹੈ। ਔਰ ਕਹਿੰਦੇ ਵੱਧ ਚੜ੍ਹ ਕੇ, ਕਹਿੰਦੇ ਹੋਰ ਕਹਿੰਦੇ ਅਸੀਂ ਆਪਣੇ ਵਿਆਹ ਤੇ ਪੂਰੇ ਚਾਅ ਲਾਉਂਦੇ ਹਾਂ ਤੇ ਭੋਲੇ ਸ਼ੰਕਰ ਦਾ ਵਿਆਹ ਹੈ, ਇਹਦੇ ਲਈ ਤੇ ਪੂਰਾ ਸ਼ਹਿਰ ਲੱਗਿਆ ਹੈ। ਤੇ ਆ ਸ਼ਮਸ਼ਾਨ ਘਾਟ ਹੈ, Ludhiana ਦਾ ਸਭ ਤੋਂ ਵੱਡਾ ਸ਼ਮਸ਼ਾਨ ਘਾਟ ਹੈ ਤੇ ਸ਼ਮਸ਼ਾਨ ਘਾਟ ਤੇ ਭੋਲੇ ਸ਼ੰਕਰ ਆਪ ਹੀ ਮਹਿਲ ਬਣਵਾ ਛੱਡਦੇ ਹੈ ਤੇ ਐਤਕੀ ਮਹਿਲ ਹੀ ਬਣਨ ਜਾ ਰਿਹਾ।
ਅਪੀਲ ਕੀ ਕਰਨ ਲੋਕਾਂ ਨੂੰ, ਜਿਹੜੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਭੋਲੇ ਸ਼ੰਕਰ ਦਾ ਸ਼ਿਵਰਾਤਰੀ ਹੈ ਤੇ ਹਰ ਕਹਿੰਦਾ ਹਰ ਹਰ ਮੁਹੱਲੇ, ਹਰ ਗਲੀ ਨੁੱਕਰ ਤੇ ਭੋਲੇ ਸ਼ੰਕਰ ਵਿਰਾਜਮਾਨ ਹੈ ਤੇ ਸ਼ਮਸ਼ਾਨ ਦੇ ਵਿੱਚ ਕਹਿੰਦੇ ਖ- ਸ਼ਮਸ਼ਾਨ 'ਚ ਤੇ ਭੋਲੇ ਸ਼ੰਕਰ ਹਰ ਸਮੇਂ ਵਿਰਾਜਮਾਨ ਹੁੰਦੀ ਹੈ। ਤੇ ਆਪਾਂ ਸ਼ਿਵਰਾਤਰੀ ਜਿਹੜੀ ਪਾਵਨ ਸ਼ਿਵਰਾਤਰੀ ਆ ਰਹੀ ਹੈ, ਮਹਾ ਸ਼ਿਵਰਾਤਰੀ ਛੱਬੀ ਫਰਵਰੀ ਨੂੰ ਤੇ ਦਿਨ ਬੁੱਧਵਾਰ, ਤੇ ਆਪਾਂ ਸਾਰੇ ਪਹੁੰਚੀਏ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸਮੇਤ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਇੱਥੇ ਸਾਕਸ਼ਾਤ ਮਹਾਦੇਵ ਇਸ ਦਰਬਾਰ 'ਚ ਵਿਰਾਜਮਾਨ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਮੈਨੂੰ ਕੁਝ ਕਹਿਣ ਦੀ ਲੋੜ ਤੇ ਹੈ ਨਹੀਂ। ਆਪਾਂ ਸਾਰੇ ਸੇਵਕ ਹੈਗੇ ਆ ਤੇ ਆਪਾਂ ਸੇਵਾਦਾਰ ਹੈਗੇ ਆ ਤੇ ਆਪਾਂ ਪਹੁੰਚੀਏ ਭੋਲੇਨਾਥ ਦਾ ਆਸ਼ੀਰਵਾਦ ਲੈਣ ਲਈ ਪਰਿਵਾਰ ਸਮੇਤ ਤੇ ਹਰ ਹਰ ਮਹਾਦੇਵ।
ਕੀ ਕਹਿਣਾ?
ਸਰ, ਇਹ ਪੰਦਰਵਾਂ ਸ਼ਿਵ ਵਿਵਾਹ ਹੋ ਰਿਹਾ ਛੱਬੀ ਫਰਵਰੀ ਨੂੰ, ਜੋ ਕਿ Ludhiana ਦੇ ਵਿੱਚ ਸ਼ਮਸ਼ਾਨ ਘਾਟ ਮੰਦਿਰ ਗਊਸ਼ਾਲਾ ਰੋਡ ਤੇ। ਸਾਰੇ ਭਗਤ ਨੂੰ ਅਪੀਲ ਹੈ ਤੁਹਾਡੇ ਚੈਨਲ ਰਾਹੀਂ ਕਿ ਇੱਥੇ ਆਉਣ, ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਤੇ ਕਿਸ ਤਰ੍ਹਾਂ ਦੀ ਤਿਆਰੀਆਂ ਹੁਣ ਤੁਹਾਡੇ ਵੱਲੋਂ ਜਿਹੜੀ ਲਗਾਤਾਰ ਜਾਰੀ ਨੇ?
ਸਰ, ਤਿਆਰੀ ਅਸੀਂ ਕਾਹਦੀ ਕਰਨੀ, ਭੋਲੇਨਾਥ ਨੇ ਆਪਣੇ ਆਪ ਤਿਆਰੀ ਕਰਾ ਲੈਣੀ ਹੈ। ਵਧੀਆ ਤਿਆਰੀ ਹੋਊਗੀ, ਹਰ ਸਾਲ ਵਧੀਆ ਹੀ ਹੁੰਦੀ ਹੈ, ਇਸ ਸਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਉਸ ਤੋਂ ਵਧੀਆ ਕਰੀਏ।
ਅਪੀਲ ਕੀ ਕਰਦੇ ਲੋਕਾਂ ਨੂੰ?
ਅਸੀਂ ਤੁਹਾਡੇ ਚੈਨਲ ਨਾਲ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਨਿਮੰਤਰਣ ਸਾਡਾ ਕਾਰਡ ਹੈ, ਜਿਨ੍ਹਾਂ ਤੱਕ ਨਿਮੰਤਰਣ ਨਾ ਪਹੁੰਚ ਸਕੇ ਤੁਹਾਡੇ ਚੈਨਲ ਰਾਹੀਂ ਉਹ ਇੱਥੇ ਆਉਣ, ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।